ਇਹ ਤਾਂ ਆਪਾਂ ਦੇਖ ਲਿਆ ਜੀ ਸਭ ਤੋਂ ਪਹਿਲਾਂ ਜੋ ਇੱਥੇ ਸੀ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟ। ਤੇ ਹੁਣ ਆਪਾਂ ਸਫ਼ਰ ਆਰੰਭ ਕਰਦੇ ਆਪਾਂ ਅਗਲੇ ਪਾਸੇ ਨੂੰ, ਭਾਵ ਕਿ Amritsar ਸ਼ਹਿਰ ਨੂੰ ਆਪਾਂ ਹੁਣ ਕਰਦੇ ਹਾਂ ਕ੍ਰਾਸ। ਜੇ ਨਜ਼ਰ ਆਉਂਦਾ ਹੋਵੇ ਤਾਂ ਦੇਖਿਓ ਆ ਨਾ ਜੋ ਨਾ ਇਹ ਥੜਾ ਦਿਸਦਾ ਪਿਆ ਵਾਈਟ ਰੰਗ ਦਾ, ਇਹ ਵਾਲਾ, ਇਹਦੇ ਹੇਠਾਂ ਦੀ ਜੋ ਬਹੁਤ ਵੱਡੀ ਪਾਣੀ ਦੀ ਪਾਈਪਲਾਈਨ ਜੋ ਹੈ ਉਹ ਸ਼੍ਰੀ ਦਰਬਾਰ ਸਾਹਿਬ ਦੇ ਸਰੋਵਰ ਵਾਸਤੇ ਜੋ ਹੈ ਉਹ ਜਾਂਦੀ ਹੈ ਜੀ, ਤੇ ਉਸ ਨਹਿਰ ਤੋਂ ਆਉਂਦੀ ਹੈ। ਆਹ ਦੇਖੋ ਇੱਕ ਪਾਸੇ ਆ ਵੀ ਲੱਗਾ ਹੋਇਆ, ਮਤਲਬ ਇਸ ਰੋਡ ਦੇ ਨਾਲ ਨਾਲ ਆਪਾਂ ਨੂੰ ਨਾ ਕਾਫੀ ਅਗਾਂਹ ਤੱਕ ਸਾਨੂੰ ਇਸ ਤਰ੍ਹਾਂ ਦੇ ਪੁਆਇੰਟ ਮਿਲਣਗੇ। ਇੱਕ ਆਹ ਦੇਖੋ ਲੱਗਾ ਖੱਬੇ ਪਾਸੇ। ਚਲੋ ਆਪਾਂ ਹੁਣ ਆਪਣਾ ਸਫ਼ਰ ਕਰਦੇ ਹਾਂ ਆਰਾਮ ਅੱਗੇ, ਹੁਣ Amritsar ਸ਼ਹਿਰ ਵਾਲੇ ਪਾਸੇ ਜਾਂਦੇ ਹਾਂ ਜੀ। ਇੱਧਰ ਬੋਰਡ ਲੱਗਾ ਸੱਜੇ ਪਾਸੇ ਰਾਮ ਤੀਰਥ ਚੁਗਾਵਾਂ ਲੋਪੋਕੇ। ਚੁਗਾਵਾਂ ਆਪਾਂ ਨਾ ਪਿੱਛੇ ਵੀ ਪੜ੍ਹਿਆ ਸੀ ਜਦੋਂ ਆਪਾਂ ਨਾ ਪਹੁੰਚੇ ਸੀ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਭੁਲੱਥ ਨਡਾਲਾ ਦੇ ਨਜ਼ਦੀਕ, ਉੱਥੇ ਵੀ ਚੁਗਾਵਾਂ ਦਾ ਬੋਰਡ ਪੜ੍ਹਿਆ ਸੀ ਤੇ ਇੱਥੇ ਵੀ ਚੁਗਾਵਾਂ ਦਾ ਬੋਰਡ ਆ ਗਿਆ। ਆਪਾਂ ਇੱਕ ਵਾਰੀ ਚੁਗਾਵਾਂ ਵਾਲੇ ਪਾਸੇ ਜਾਂਦੇ ਹਾਂ, ਉਹ ਤੋਂ ਅੱਗੇ ਫਿਰ ਆਪਾਂ ਦੇਖਦੇ ਹਾਂ ਵੀ ਕਿਸ ਪਾਸੇ ਆਪਾਂ ਨੂੰ ਕਿਹੜੀ ਲੋਕੇਸ਼ਨ ਮਿਲਦੀ ਹੈ। Amritsar ਨਾ ਜਿਵੇਂ ਮਤਲਬ ਇੱਕ ਤਰ੍ਹਾਂ ਦਾ ਵਿਰਾਸਤੀ ਸ਼ਹਿਰ ਕਹਿ ਸਕਦੇ ਆ ਨਾ, ਇੱਥੇ ਨਾ ਜਿੰਨੇ ਵੀ ਨਾ ਮਤਲਬ ਸਟਰਕਚਰ ਬਣਦੇ ਨੇ, ਜਿਹੜੇ ਮਤਲਬ ਸਰਕਾਰੀ ਹੋਣ ਜਾਂ ਅਦਾਰੇ ਹੋਣ, ਉਹ ਸਾਰਿਆਂ ਦੀ ਜੋ ਬਾਹਰਲੀ ਰੂਪ ਰੇਖਾ ਹੈ ਨਾ ਉਹ ਇਸ ਤਰ੍ਹਾਂ ਦੀ ਬਣਦੀ ਜਿੱਦਾਂ ਨਾ ਮਤਲਬ ਐ ਗੁੰਬਦ ਟਾਈਪ ਨਾ ਬਣਾ ਕੇ। ਆਹ ਦੇਖੋ ਖਾਲਸਾ ਕਾਲਜ ਪਸ਼ੂ ਹਸਪਤਾਲ, ਇਹ ਖਾਲਸਾ ਕਾਲਜ ਦੇ ਦਾ ਜੋ ਹਸਪਤਾਲ ਹੈ, ਪਸ਼ੂ ਹਸਪਤਾਲ ਹੈ ਜੀ, ਵੈਟਰਨਰੀ ਹਸਪਤਾਲ ਹੈ, ਤੇ ਉਹਦੀ ਜੋ ਬਿਲਡਿੰਗ ਹੈ ਉਹਨੂੰ ਦਿੱਖ ਵੀ ਮਤਲਬ ਇਸ ਤਰ੍ਹਾਂ ਦਿੱਤੀ ਗਈ ਹੈ ਜਿਵੇਂ ਕਿ ਵਿਰਾਸਤੀ ਸਮਾਰਕਾਂ ਦੀ ਦਿੱਖ ਹੁੰਦੀ ਹੈ। ਆਹ ਦੇਖੋ ਖਾਲਸਾ ਕਾਲਜ Amritsar, ਵਾਹ ਕਿਆ ਬਾਤ ਹੈ, ਬਹੁਤ ਸੋਹਣਾ ਗੇਟ ਬਣਿਆ ਹੈ।
ਸਮਾਂ ਤਕਰੀਬਨ ਤਕਰੀਬਨ ਦੁਪਹਿਰ ਦਾ ਇੱਕ ਕੁ ਵਜੇ ਦਾ ਹੋ ਗਿਆ ਜੀ, ਤੇ ਭੁੱਖ ਭੁੱਖ ਲੱਗ ਗਈ ਸੀ ਥੋੜ੍ਹੀ ਬਹੁਤੀ, ਤੇ ਨਾਲ ਲਿਆਂਦਾ ਹੋਇਆ ਥੋੜ੍ਹਾ ਭੋਜਨ ਉਹ ਛਕ ਲੈਂਦੇ ਹਾਂ। ਬਾਕੀ ਇੱਦਾਂ ਵੀ ਮੈਂ ਹੁਣ ਨਾ Amritsar ਤੋਂ ਜੋ ਚੁਗਾਵਾਂ ਰੋਡ ਹੈ ਉਹਦੇ ਉੱਪਰ ਸਫ਼ਰ ਹੁਣ ਇਸ ਵਕਤ ਕਰ ਰਿਹਾ ਜੀ, ਤੇ ਚੁਗਾਵਾਂ ਤੋਂ ਸ਼ਾਇਦ ਦੋ ਚਾਰ ਕਿਲੋਮੀਟਰ ਹੋਰ ਦੂਰ ਰਹਿ ਗਿਆ। ਤੇ ਆਪਾਂ ਨਾ ਜੋ ਪ੍ਰੋਗਰਾਮ ਬਣਾਇਆ ਸੀ ਮਾਝੇ ਵਾਲਾ ਇਲਾਕਾ ਵਿਜ਼ਿਟ ਕਰਨ ਦਾ, ਉਹ 'ਚ ਮੈਂ ਨਾ ਕੁਝ ਕੁ ਪੁਆਇੰਟ ਮਤਲਬ ਨੋਟ ਕੀਤੇ ਸਨ, ਲੋਕੇਸ਼ਨ ਨੋਟ ਕੀਤੀਆਂ ਸਨ। ਜਿੱਦਾਂ ਪਹਿਲਾਂ ਆਪਾਂ ਦੇਖਿਆ ਜੋ ਹਾਈਡਰੋ ਇਲੈਕਟ੍ਰਿਕ ਪਲਾਂਟ, ਉਸ ਤੋਂ ਅੱਗੇ ਮੈਂ ਨਾ ਹੁਣ Amritsar ਤੋਂ ਰਾਮ ਤੀਰਥ ਰੋਡ 'ਤੇ ਹੁੰਦੇ ਹੋਏ ਚੁਗਾਵਾਂ ਵਾਲੇ ਪਾਸੇ ਨਗਰ ਆਉਂਦਾ ਲੋਪੋਕੇ, ਉੱਥੋਂ ਰਸਤਾ ਮੁੜਦਾ ਇੱਕ, ਉਹ ਜਾਂਦਾ ਜੀ ਸਰਦਾਰ ਜੋ ਨਾ ਗੁਰਬਖਸ਼ ਸਿੰਘ ਪ੍ਰੀਤਲੜੀ ਤੇ ਨਾਨਕ ਸਿੰਘ ਹੁਣੀ ਜੋ ਨਾਵਲ ਨਾਵਲਿਸਟ ਹਨ, ਉਹਨਾਂ ਵੱਲੋਂ ਵਸਾਇਆ ਗਿਆ ਇੱਕ ਨਗਰ, ਇੱਕ ਪਿੰਡ ਜਾਂ ਇੱਕ ਕਲੋਨੀ ਜਿਹਦਾ ਨਾਮ ਹੈ ਜੀ ਪ੍ਰੀਤ ਨਗਰ। ਅੱਜ ਆਪਾਂ ਉਸ ਪਾਸੇ ਜਾ ਰਹੇ ਹਾਂ। ਉਸ ਤੋਂ ਅੱਗੇ ਹੈ ਜੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਦੌਰਾਨ ਇੱਕ ਆਪਾਂ ਨੂੰ ਪੜ੍ਹਨ ਨੂੰ ਜਾਂ ਸੁਣਨ ਨੂੰ ਮਿਲਦਾ ਮੋਰਾਂ ਦੇ ਬਾਰੇ, ਉਹਨਾਂ ਨਾਲ ਸੰਬੰਧਿਤ ਇੱਕ ਉੱਥੇ ਸਥਾਨ ਬਣਿਆ ਹੈ ਜਿਹਨੂੰ ਬੋਲਦੇ ਪੁਲ ਕੰਜਰੀ, ਜੋ ਭਾਰਤ ਅਤੇ ਪਾਕਿਸਤਾਨ ਜੋ ਇੰਟਰਨੈਸ਼ਨਲ ਬਾਰਡਰ ਹੈ ਉਹਦੇ ਬਿਲਕੁਲ ਨਜ਼ਦੀਕ ਪੈਂਦਾ ਜੀ। ਇੱਕ ਉਹ ਦੇਖਾਂਗੇ ਜੀ। ਉਸ ਤੋਂ ਅੱਗੇ ਫਿਰ ਜ਼ਿਲ੍ਹਾ ਤਰਨਤਾਰਨ ਵਾਲੇ ਪਾਸੇ ਨੂੰ ਜਾਵਾਂਗੇ, ਉੱਥੇ ਆਪਾਂ ਕੁਝ ਕੁ ਲੋਕੇਸ਼ਨ ਉੱਥੇ ਆਪਾਂ ਨੋਟ ਕੀਤੀਆਂ ਨੇ, ਜਿਨ੍ਹਾਂ ਵਿੱਚੋਂ ਸਰਾਏ ਅਮਾਨਤ ਖਾਨ, ਇਸ ਤੋਂ ਇਲਾਵਾ ਨੌਸ਼ਹਿਰਾ ਢਾਲਾ ਪਿੰਡ, ਇਸ ਤੋਂ ਇਲਾਵਾ ਗੁਰਦੁਆਰਾ ਸ਼ਹੀਦ ਸਾਹਿਬ ਸਿੰਘ ਜੀ ਦਾ, ਜੋ ਕਿ ਭਾਰਤ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਦੇ ਬਿਲਕੁਲ ਨਜ਼ਦੀਕ, ਇੱਥੋਂ ਤੱਕ ਕਿ ਜੋ ਨਾ ਕੰਡਿਆਲੀ ਤਾਰ ਹੈ ਭਾਰਤ ਵਾਲੇ ਪਾਸੇ ਲੱਗੀ ਹੋਈ, ਉਹਨੂੰ ਪਾਰ ਕਰਕੇ ਭਾਰਤ ਦੇ ਰਕਬੇ ਵਿੱਚ ਹੀ ਬਣਿਆ ਹੋਇਆ। ਇੱਕ ਉਹ ਆਪਾਂ ਸਥਾਨ ਦੇਖਣ ਵਾਸਤੇ ਜਾਵਾਂਗੇ। ਹੁਣ ਬਸ ਥੋੜ੍ਹਾ ਜਿਹਾ ਲੰਗਰ ਪਾਣੀ ਛਕ ਕੇ ਫਿਰ ਆਪਾਂ ਵੱਧਦੇ ਹਾਂ ਚੁਗਾਵਾਂ, ਲੋਪੋਕੇ, ਫਿਰ ਅੱਗੇ preetnagar ਵਾਲੇ ਪਾਸੇ ਨੂੰ। ਚਲੋ ਜੀ, ਆਪਾਂ ਨਾ ਥੋੜ੍ਹਾ ਜਿਹਾ ਰੋਡ ਤੋਂ ਸੌ ਮੀਟਰ ਸਾਈਡ ਨੂੰ ਖੜ੍ਹੇ ਹੋਏ ਸੀ ਆ ਕੇ, ਕਿਉਂਕਿ ਰੋਡ ਨਾ ਚੱਲਦੀ ਬਹੁਤ ਆ। ਇੱਥੇ ਆ ਕੇ ਨਾ ਰੋਡ ਸਿੰਗਲ ਹੋ ਜਾਂਦੀ, ਭਾਵ ਕਿ ਫੋਰ ਲੇਨ ਨਹੀਂ ਰਹਿੰਦੀ, ਤੇ ਜਿਸ ਕਰਕੇ ਇਹਦੇ ਉੱਪਰ ਨਾ ਬਹੁਤ ਜ਼ਿਆਦਾ ਟਰੈਫਿਕ ਤੇ ਵਾਹਨਾਂ ਦੀਆਂ ਹੋਰਨਾਂ ਦੀਆਂ ਆਵਾਜ਼ਾਂ, ਤਾਂ ਫਿਰ ਅਸੀਂ ਆਪਣੀ ਗੱਡੀ ਨੂੰ, ਆਪਣੀ ਬਾਈਕ ਨੂੰ ਉਹ ਸਾਈਡ 'ਤੇ ਲਾ ਲਿਆ ਸੀ। ਚਲੋ ਜੀ, ਚੁਗਾਵਾਂ ਆ ਗਿਆ ਜੀ, ਚੁਗਾਵਾਂ।
ਚੁਗਾਵਾਂ ਤਾਂ ਕ੍ਰਾਸ ਕਰ ਲਿਆ ਤੇ ਲੋਪੋਕੇ ਵੀ ਕਹਿੰਦੇ ਆਉਣ ਵਾਲਾ ਹੀ ਆ। ਤੇ ਸਾਡੀ ਲੋਕੇਸ਼ਨ ਜਿਹੜੀ ਹੈਗੀ ਨਾ, ਦੋ ਪੁਆਇੰਟ ਛੇ ਕਿਲੋਮੀਟਰ ਰਹਿ ਗਿਆ ਜੀ ਆਪਣਾ ਫਾਸਲਾ ਇੱਥੋਂ। ਆਪਾਂ ਅੱਗਿਓਂ ਸੱਜੇ ਪਾਸੇ ਮੁੜਾਂਗੇ। ਲੋਪੋਕੇ ਐਂਟਰ ਹੁੰਦੇ ਸਾਰ ਹੀ ਸੱਜੇ ਪਾਸੇ ਔਲਖ ਹਸਪਤਾਲ ਤੇ ਉਹਦੇ ਨਾਲੋਂ ਰਸਤਾ ਰਸਤਾ ਕੀ ਵੱਡੀ ਰੋਡ ਜਾਂਦੀ ਆ। ਆਹ ਉੱਪਰ ਕੁਛ ਨਾ ਬੋਰਡ ਦੇ ਉੱਪਰ ਹੋਰ ਹੀ ਫਲੈਕਸ ਲਾਤੀ ਆ, ਇਨਫੋਰਮੇਸ਼ਨ ਪੜ੍ਹ ਜੋ ਹੈ ਇਹ। ਇਹ ਪਿੰਡ ਕਿਹੜਾ ਵੱਜਦਾ ਇੱਥੇ? preetnagar ਪਿੰਡ ਆ ਜੀ ਇਹ ਵਾਲਾ, preetnagar ਪਿੰਡ ਆ। ਤੇ ਆ ਸੱਜੇ ਪਾਸੇ ਬਣਿਆ ਹੋਇਆ ਪ੍ਰੀਤ ਭਵਨ। ਵਾਹ ਜੀ ਵਾਹ, ਪ੍ਰੀਤ ਭਵਨ, Sardar ਗੁਰਬਖਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ preetnagar। ਉਹ ਲੱਗਦਾ ਵੀ ਲੌਕਡ ਆ, ਲੌਕਡ। ਚਲੋ ਫਿਰ ਵੀ ਆਪਾਂ ਥੋੜ੍ਹਾ ਸਾਈਡ ਦੇ ਉੱਪਰ ਖੜ੍ਹ ਕੇ ਇੱਕ ਵਾਰੀ ਚੈੱਕ ਕਰ ਲੈਂਦੇ। ਸਤਿ ਸ਼੍ਰੀ ਅਕਾਲ ਜੀ। ਇਹ ਬੰਦ ਹੁੰਦੀ ਜੀ? ਇਹ ਖੁੱਲ੍ਹੀ ਹੁੰਦੀ ਆ? ਅੰਦਰ ਹੈ ਕੋਈ ਇੱਥੇ ਹੁਣ? ਮੈਂ ਬਸ ਦੇਖਣ ਵਾਸਤੇ ਆਇਆ ਸੀ।
ਦੇਖ ਲਓ।
ਠੀਕ ਹੈ, ਧੰਨਵਾਦ। ਬਲਰਾਜ ਸਾਹਨੀ ਖੁੱਲ੍ਹਾ ਰੰਗਮੰਚ, ਓਪਨ ਏਅਰ ਥੀਏਟਰ। ਲਓ ਜੀ, ਸਾਨੂੰ ਅੰਦਰੋਂ ਇੱਕ ਮਿਲ ਗਿਆ ਸੀ ਭਾਜੀ ਹੁਣੀ, ਕਹਿੰਦੇ ਵੀ ਆ ਜਾਓ। ਲਓ ਜੀ, ਉਹਨਾਂ ਨੇ ਮਾਨ ਸਤਿਕਾਰ ਨਾਲ ਗੇਟ ਖੋਲ੍ਹ ਦਿੱਤਾ। ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਇੱਥੇ ਲਾ ਲਈ ਬਾਈਕ ਆਪਾਂ। ਪ੍ਰੀਤ ਲੜੀ। ਇਹ ਨਾਨਕ ਸਿੰਘ ਜੀ ਆ?
ਇਹ ਗੁਰਬਖਸ਼ ਸਿੰਘ, ਉਹ ਨਾਨਕ ਸਿੰਘ।
ਅੱਛਾ ਜੀ, ਉਹ ਨਾਨਕ ਸਿੰਘ ਜੀ ਆ। ਠੀਕ ਹੈ, ਠੀਕ ਹੈ, ਓਕੇ। ਇਹ ਹੈ ਜੀ ਫੋਟੋ ਗੈਲਰੀ, ਜਿਹਦੇ ਵਿੱਚ preetnagar ਦਾ ਕਹਿ ਲਓ ਵੀ ਪੂਰੇ ਦਾ ਪੂਰਾ ਜੋ ਇਤਿਹਾਸ ਹੈ ਉਹਦਾ ਵਰਣਨ ਕੀਤਾ ਹੋਇਆ ਜੀ।
ਬਹੁਤ ਹੀ ਸੁਚੱਜੇ ਤਰੀਕੇ ਦੇ ਨਾਲ ਸਾਂਭੀ ਹੋਈ ਅਤੇ ਬਹੁਤ ਸਕੂਨ ਭਰਪੂਰ ਮਾਹੌਲ ਵਾਲੀ ਲਾਇਬ੍ਰੇਰੀ। ਠੀਕ ਹੈ। ਇਹ ਓਪਨ ਏਅਰ ਥੀਏਟਰ, ਬਲਰਾਜ ਸਾਹਨੀ ਖੁੱਲ੍ਹਾ ਰੰਗਮੰਚ, ਓਪਨ ਏਅਰ ਥੀਏਟਰ।
ਉਹ ਕੋਠੀਆਂ ਜਿਹੜੀਆਂ ਨੇ ਉਹ ਵੈਰੋਕਿਆਂ 'ਚ ਨੇ।
ਕਿਹੜਾ ਵੈਰੋਕੇ?
ਹਾਂ, ਉਹ ਪਰਲੀਆਂ ਜਿਹੜੀਆਂ ਨੇ।
ਅੱਛਾ, ਓਕੇ।
ਉਹਦੇ ਨਾਲ ਜ਼ਮੀਨ ਜਿਹੜੀ ਆ ਉਹ preetnagar ਦੀ।
preetnagar ਦੀ, ਠੀਕ ਹੈ।
ਆ ਵੀ preetnagar।
ਇਹ ਚਿੱਟੀ ਕੋਠੀ preetnagar 'ਚ ਆ।
ਹਾਂ, ਇਹ
ਜਿਹੜੀ ਉਹ ਪੁਰਾਣੀ ਜਿਹੀ ਸਟਰਕਚਰ ਬਣੀ ਹੈਗੀ ਉਹ ਕਿਹੜੀ ਹੈ ਜੀ? ਆਹ ਵਾਲੀ ਜਿਹੜੀ ਆਹ ਵਾਲੀ ਪੁਰਾਣੀ ਕੋਠੀ।
ਆ ਇਹ Jahangir ਦੀ ਰਾਮ ਦਾ।
ਅੱਛਾ, ਇਹ Jahangir ਦੀ ਅਰਾਮਗਾਹ ਆ।
ਹਾਂਜੀ।
ਓਕੇ।
ਤੇ ਬੁਰਜ ਜਿਹੜਾ ਆ ਤੁਹਾਨੂੰ ਦੱਸਿਆ ਨਾ, ਅੱਜ ਜਿੱਥੇ ਡਿਸ ਲੱਗੀ ਆ, ਆਹ ਦਰਖਤਾਂ ਦੇ ਵਿੱਚ।
ਜਿਹੜੀ ਦਰਖਤ ਉਧਰ ਨੂੰ ਜਾ ਰਿਹਾ ਕਿ ਆਹ ਵਾਲੇ ਜਿਹੜੇ ਘਰਾਂ 'ਚ ਦਰਖਤ ਆ?
ਨਹੀਂ, ਆਹ ਦਰਖਤ ਹੀ ਹੈ। ਹਾਂਜੀ, ਬੁਰਜ ਤੇ ਚਾਰ ਬੁਰਜ, ਇੱਕ ਇਹ ਤੇ ਇੱਕ ਉਹ Jahangir ਦੀ ਰਾਮ ਦਾ ਤੇ ਅਗਲੇ ਪਾਸੇ, ਇੱਕ ਉਹ ਅੰਬਾਂ ਲੱਗੇ, ਇੱਕ ਇੱਧਰ, ਚਾਰ ਸੀ।
ਇੱਥੇ ਕੀ ਹੈ ਬੁਰਜ? ਅੱਛਾ, ਠੀਕ ਹੈ। ਅੱਛਾ, ਓਕੇ ਜੀ, ਓਕੇ ਓਕੇ।
ਉਹ ਜਿੱਥੇ ਰੋੜੇ ਪਏ ਨੇ ਉੱਥੋਂ ਸਿੱਧਾ ਹੱਦ ਆ, ਉਹਨਾਂ ਮਕਾਨਾਂ ਤੋਂ ਲੈ ਕੇ ਮਤਲਬ ਕਿ ਚਲੀ ਜਾਂਦੀ ਆ, ਉਹਦਾ ਕੱਲਾ ਦਰਖਤ ਦੀਦਾ। ਉਹ ਬਾਜ ਵਾਲੀ ਕੋਠੀ, ਬਾਜ ਵਾਲੀ ਕੋਠੀ ਦੇ ਇਸ ਬੰਨੇ।
ਅੱਛਾ, ਉਹ ਕੱਲੇ ਜਾ ਕੇ, ਠੀਕ ਹੈ, ਓਕੇ। ਅੱਛਾ, ਠੀਕ ਹੈ ਜੀ, ਠੀਕ ਹੈ। ਇਹ ਇਹਦੀ ਹੱਦ ਬਣਾਈ ਹੋ preetnagar ਦੀ ਨਾ।
ਹਾਂਜੀ, ਉੱਥੋਂ ਹੱਦ ਚਲੀ ਜਾਂਦੀ ਆ ਫਿਰ ਇੱਧਰ ਨੂੰ ਭੱਠੇ ਵੱਲ ਨੂੰ।
ਹੁਣ ਜਿਹੜੀ ਅੰਦਰਲੀ ਸਾਰੀ ਜ਼ਮੀਨ preetnagar ਦੀ ਹੋ ਗਈ ਹੈ ਨਾ ਆਹ ਵਾਲੇ।
ਹਾਂਜੀ, ਇਹ ਜਿਹੜਾ ਟੂਟੀਆਂ ਦਾ ਖੂਹ ਹੁੰਦਾ ਸੀ ਉਹ ਇੱਥੇ ਹੁੰਦਾ।
ਉਹ ਹਾਂ, ਤੇਰੇ ਫੋਟੋ ਲੱਗੀ ਟੁੱਟੀਆਂ ਵਾਲੇ ਖੂਹ ਦੀ।
ਹਾਂਜੀ,
ਓਕੇ। ਹੁਣ ਤਾਂ ਖੂਹ ਨਹੀਂ ਚੱਲਦੇ ਹੁਣ ਕਿੱਥੇ ਬਣ।
ਨਾ ਬੰਦ ਆ ਸਭ ਹੋਣਾ ਜੀ।
ਇਹ ਹੁਣ ਆਹ ਗੁਰਦੁਆਰਾ ਸਾਹਿਬ ਵੀ ਇਸ ਪਿੰਡ 'ਚ preetnagar 'ਚ ਨਾ।
ਹਾਂਜੀ,
ਠੀਕ ਹੈ ਜੀ। ਤੇ ਇਹਨਾਂ ਦਾ ਘਰ ਕਿੱਥੇ ਹੈ? ਗੁਰਬਖਸ਼ ਸਿੰਘ ਹੁਣਾਂ ਦਾ ਘਰ ਕਿਹੜਾ ਹੈ?
ਗੁਰਬਖਸ਼ ਸਿੰਘ ਹੁਣਾਂ ਦਾ ਘਰ ਉਹ ਜਿਹੜੀ ਕੋਠੀ ਵੱਡੀ ਦੀਦੀ ਆ ਨਾ ਚੁਬਾਰੇ ਵਾਲੀ, ਇੱਥੇ ਹੈ।
ਕਿਹੜੀ ਜੀ? ਹਾਂਜੀ ਹਾਂਜੀ।
ਉਹ ਜਿਹੜਾ ਕਾਲਾ ਗੇਟ ਦੀ ਦਾ।
ਉਹ ਕਾਲਾ ਗੇਟ ਪਿੱਛੇ ਜਾ ਕੇ।
ਹਾਂ, ਉਹਦੇ ਉਹਦੇ ਆਸੇ ਪਾਸੇ ਆ, ਉਹ ਦਰਖਤਾਂ ਚ ਉਹਲੇ ਆ।
ਅੱਛਾ ਅੱਛਾ, ਉਧਰ ਜਾ ਕੇ ਆ। ਓਕੇ ਓਕੇ, ਠੀਕ ਠੀਕ ਠੀਕ। ਵੈਰੀ
ਤੇ ਉਹ ਕੋਠੀ ਬਰਲਾਸਾਨੀ ਦੀ ਆ, ਉਹ ਜਿਹੜਾ ਨਿੱਕਾ ਜਿਹਾ ਧਰੇਕਾਂ ਦੇ ਵਿੱਚ ਨਿੱਕਾ ਜਿਹਾ ਕਾਲਾ ਗੇਟ ਆ, ਇਹ ਬਰਲਾਸਾਨੀ ਬੋਰਡ ਲੱਗਾ ਹੈ।
ਕਿਹੜੀ ਜੀ? ਹਾਂਜੀ ਹਾਂਜੀ ਹਾਂਜੀ, ਜਿੱਥੇ ਉਹ ਬੋਰਡ ਲੱਗੇ ਹੋਏ ਆ। ਅੱਛਾ, ਬੋਰਡ ਕਿਹਦੇ ਲੱਗੇ ਹੋਏ ਆ?
ਹਾਂਜੀ, ਇਹ ਵੋਟਾਂ ਦੇ ਨੇ ਕਿ,
ਅੱਛਾ, ਵੋਟਾਂ ਲੱਗ। ਅੱਛਾ, ਉਹ ਕੋਠੀ ਬਲਰਾਜ ਸਾਹਨੀ ਜੀ ਦੀ ਆ।
ਪਰ ਹੁਣ ਬਰਲਾਸਾਨੀ ਦੀ ਨਹੀਂ ਗੀ।
ਓਕੇ। ਬਲਰਾਜ ਸਾਹਨੀ ਖੁੱਲ੍ਹਾ ਰੰਗਮੰਚ, ਓਪਨ ਏਅਰ ਥੀਏਟਰ। ਠੀਕ ਹੈ ਜੀ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਹੁਣ ਆਪਾਂ ਨਾ ਇੱਕ ਵਾਰ ਦੇਖ ਆਈਏ preetnagar ਦੀ, ਕਹਿ ਲਓ ਵੀ ਪੂਰੇ ਦਾ ਪੂਰਾ ਮਾਹੌਲ। ਆ ਦੇਖੋ ਸਾਹਮਣਲੇ ਪਾਸੇ ਉਹਨਾਂ ਕੁਝ ਘਰ ਬਣੇ ਹੋਏ ਨੇ, ਮਤਲਬ ਵਿਰਲੇ ਟਾਵੇਂ ਘਰ ਨੇ, ਕੋਈ ਜ਼ਿਆਦਾ ਇੱਥੇ ਵਸੋਂ ਲੱਗਦੀ ਨਹੀਂ। ਆ ਦੇਖੋ ਸਾਹਮਣਲੇ ਪਾਸੇ ਹੁਣ ਲੱਗਦਾ ਪਈ ਲਓ ਪਿੰਡ ਦੀ ਸਮਾਪਤੀ ਹੋ ਗਈ।
ਅਸੀਂ ਨਾ ਜਦੋਂ ਮਤਲਬ ਕਹਿ ਲਓ ਵੀ ਪੜ੍ਹਦੇ ਵੇਲੇ ਸਾਡੇ ਨਾ ਸਕੂਲ ਦੇ ਸਿਲੇਬਸ ਦੇ ਵਿੱਚ ਕੁਝ ਕੁਝ ਪਾਠ ਪੁਸਤਕਾਂ ਵਿੱਚ ਨਾ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਹੁਣਾਂ ਦੀਆਂ ਕਹਾਣੀਆਂ ਸਨ ਜੋ ਅਸੀਂ ਪੜ੍ਹੀਆਂ ਸਨ ਉਦੋਂ, ਜਿਨ੍ਹਾਂ ਵਿੱਚ ਇੱਕ ਸੀ ਪਹੁਤਾ ਪਾਂਧੀ ਅਤੇ ਇੱਕ ਸੀ ਮੁਬੀਨਾ ਕੇ ਸਕੀਨਾ। ਆ ਜਦੋਂ ਆਪਾਂ ਨਾ ਉਹ ਲਾਇਬ੍ਰੇਰੀ ਦੇਖੀ ਅਤੇ ਲਾਇਬ੍ਰੇਰੀ ਦੇਖ ਕੇ ਫਿਰ ਮੈਨੂੰ ਉਹ ਜੋ ਕਹਾਣੀਆਂ ਨੇ ਨਾ ਜੋ ਆਪਾਂ ਪੜ੍ਹੀਆਂ ਹੋਈਆਂ ਉਹ ਚੇਤੇ ਆ ਗਈਆਂ। ਆ ਲਓ ਜੀ, ਸਾਹਮਣਲੇ ਪਾਸੇ ਘਰ ਦੇਖੋ, ਇਹਨੂੰ ਬਾਊਂਡਰੀ ਵਾਲ ਕੋਈ ਨਹੀਂ, ਬਹੁਤ ਪੁਰਾਣਾ ਕਹਿ ਲਓ ਘਰ ਆ ਅਤੇ ਸ਼ਾਇਦ ਉਦੋਂ ਦਾ ਹੀ ਹੋਵੇ ਜਦੋਂ ਇਹ ਕਲੋਨੀ ਵਸੀ ਨਾ, ਜਦੋਂ ਇਹ preetnagar ਵਸਾਇਆ ਗਿਆ। ਲੱਗਦਾ ਵੀ ਸਾਹਮਣੇ ਹੁਣ ਖਤਮ ਹੋ ਗਿਆ ਪਿੰਡ। ਨਹੀਂ, ਹੈਗੇ ਆ ਘਰ, ਕੁਝ ਘਰ ਅਜੇ ਹੈਗੇ ਆ, ਥੋੜ੍ਹਾ ਗਾਂਹ ਜਾਂਦੇ ਆ। ਇੱਕ ਘਰ ਆਹ ਬਣਿਆ ਆ ਅਤੇ ਅੱਗੇ ਸ਼ਾਇਦ ਆਹ ਦੇਖੋ ਘਰ ਹੈਗਾ ਅਤੇ ਘਰ ਨੂੰ ਕੋਈ ਬਾਊਂਡਰੀ ਵਾਲ ਨਹੀਂ, ਬਸ ਹੈਜ਼ਿੰਗ ਕੀਤੀ ਹੋਈ। ਬਹੁਤ ਪੁਰਾਣੇ ਪੁਰਾਣੇ ਘਰ ਲੱਗਦੇ ਪਰ ਸਾਂਭੇ ਹੋਏ ਆ। ਆਹ ਸਾਹਮਣੇ ਦੇਖੋ ਕੋਠੀ ਨੁਮਾ ਘਰ ਆ, ਮਤਲਬ ਵਧੀਆ, ਇੱਥੇ ਕੋਈ ਬਹੁਤ ਵਧੀਆ ਕਿਸੇ ਵੇਲੇ ਪਰਿਵਾਰ ਰਹਿੰਦਾ ਹੋਣਾ ਅਤੇ ਹੁਣ ਵੀ ਸ਼ਾਇਦ ਰਹਿੰਦਾ ਹੋਵੇਗਾ, ਪਰ ਇਹ ਲੱਗਦਾ ਵੀ ਉਦੋਂ ਦਾ ਇਹ ਘਰ ਬਣਿਆ ਹੋਇਆ ਜਦੋਂ ਕਿਤੇ ਇਹ ਨਗਰ ਵਸਿਆ ਸੀ। ਬੜਾ ਸੋਹਣਾ ਇੱਥੇ ਹਰਾ ਭਰਿਆ ਮਾਹੌਲ ਬਣਿਆ ਦੇਖੋ। ਅਤੇ ਅੱਗੇ ਲੱਗਦਾ ਹੁਣ ਸੜਕ ਦੀ ਹੋ ਗਈ ਸਮਾਪਤੀ ਅਤੇ ਇਹਦੀ ਸ਼ਾਇਦ ਗੱਲ ਕਰਦੇ ਸੀ ਵੀ ਕਾਲਾ ਗੇਟ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ ਉਹਨਾਂ ਦਾ ਘਰ ਹੈ ਜੀ ਇਹ ਵਾਲਾ। ਇਹ ਤੋਂ ਅਗਾਂਹ ਤਾਂ ਲੱਗਦਾ ਹੁਣ ਪਿੰਡ ਦੀ ਹੋ ਗਈ ਸਮਾਪਤੀ ਅਤੇ ਇੱਥੋਂ ਜਾਂਦੇ ਹੁਣ ਵਾਪਸ। ਹੁਣ ਅਸੀਂ ਮੁੜ ਉੱਥੇ ਆ ਗਏ ਵੀ ਆਪਣੇ ਗੁਰਬਖਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ ਦੇ ਸਾਹਮਣੇ, ਅਤੇ ਇੱਥੋਂ ਹੁਣ ਅਗਾਂਹ ਜੋ ਨਾ ਮੇਨ ਸੜਕ ਹੈਗੀ ਆ ਅੱਗੇ ਲਿੰਕ ਰੋਡ ਪਿੰਡਾਂ ਵਾਲੀ ਮੂਹਰੇ, ਹੁਣ ਉਹ ਜਾ ਆ ਜਾਣੀ ਆ। ਆਹ ਸਾਹਮਣੇ ਸਕੂਲ ਹੈ ਅਤੇ ਆਹ ਰੋਡ ਕਿਤੇ ਅਗਾਂਹ ਹੋਰ ਪਿੰਡਾਂ ਨੂੰ ਜਾਂਦੀ ਹੋਣੀ ਆ। ਅਤੇ ਸੱਜੇ ਪਾਸੇ ਆਹ ਜਿਹੜੀ ਰੋਡ ਮੁੜਦੀ ਆ ਨਾ, ਇਹਦੇ ਬਾਰੇ ਦੱਸਦੇ ਸੀ ਭਾਜੀ ਹੁਣੀ ਵੀ ਇਹ ਰੋਡ preetnagar ਦੀ ਦੇ ਰਕਬੇ 'ਚ ਪੈਂਦੀ ਹੈ। ਅਤੇ ਆਹ ਚਿੱਟੀ ਕੋਠੀ ਨੂੰ ਕ੍ਰੋਸ ਕਰਕੇ ਨਾਲ ਸੀ ਉਹ ਦਿਸਦੀ ਨਾ ਦੂਰੋਂ ਜਿਹੜੀ ਪੁਰਾਣੀ ਜਿਹੀ ਸਟਰਕਚਰ, Jahangir ਦੀ Jahangir ਦੀ ਅਰਾਮਗਾਹ। ਹੂੰ ਇਹ ਹੈ ਜੀ, ਤੁਹਾਨੂੰ ਇਹ ਦਿਖਾਉਂਦੇ ਆ ਮਾੜਾ ਜਿਹਾ ਇੱਕ ਵਾਰੀ।
ਇਹ ਆ ਜੀ Jahangir ਦੀ ਅਰਾਮਗਾਹ। ਉਹ ਕਹਿੰਦੇ ਵੀ ਜਦੋਂ ਨਾ ਵੀ Jahangir ਲਾਹੌਰ ਤੋਂ ਨਾ ਕਸ਼ਮੀਰ ਨੂੰ ਜਾਂਦੇ ਹੁੰਦੇ ਸੀ ਤੇ ਇੱਥੇ ਵੀ ਉਹ ਆਰਾਮ ਕਰਦੇ ਹੁੰਦੇ ਸੀ, ਮਤਲਬ ਇਹ ਉਸ ਰੂਟ ਦੇ ਉੱਪਰ ਹੁੰਦੀ ਸੀ। ਚਲੋ ਜੀ, ਥੋੜ੍ਹਾ ਖੜ੍ਹ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ preetnagar ਦੇ ਬਾਰੇ 'ਚ। ਆਹ ਸਾਹਮਣਲੇ ਪਾਸੇ ਆ ਜੀ preetnagar. ਜਿਵੇਂ ਆਪਾਂ ਹੁਣ ਨਾ ਇਹ preetnagar ਨੂੰ ਦੇਖ ਕੇ ਆਏ ਹਾਂ ਜੀ, ਇੱਥੇ ਜੋ ਫਾਊਂਡੇਸ਼ਨ ਬਣੀ ਹੋਈ ਹੈ ਨਾ, Sardar ਗੁਰਬਖਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ, ਉੱਥੋਂ ਆਪਾਂ ਨੂੰ ਇਹ ਇੱਕ ਨਾ ਇਨਫੋਰਮੇਸ਼ਨ ਜੋ ਪੱਤਰ ਉਹ ਮਿਲਿਆ, ਅਤੇ ਇਹ ਵੀ ਆਪਾਂ ਥੋੜ੍ਹਾ ਜਿਹਾ ਇਹਨੂੰ ਵਿਚਾਰ ਲੈਂਦੇ ਅਤੇ ਨਾਲ ਦੀ ਨਾਲ ਆਪਾਂ ਜੋ ਉੱਥੇ ਦੇਖਿਆ ਉਹ ਵੀ ਆਪਾਂ ਨਾਲ ਨਾਲ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਉਹਦੇ ਬਾਰੇ ਗੱਲ ਕਰ ਲੈਂਦੇ ਹਾਂ। ਅਸਲ ਦੇ ਵਿੱਚ ਜੋ ਪ੍ਰਸਿੱਧ ਨਾਵਲਕਾਰ ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ, ਉਹਨਾਂ ਵੱਲੋਂ ਇੱਕ ਸੁਪਨਾ ਲਿਆ ਗਿਆ ਸੀ ਵੀ ਮਤਲਬ ਵੀ ਆਪਾਂ ਜਿੰਨੇ ਵੀ ਸਾਹਿਤਕਾਰ ਨੇ, ਜਿੰਨੇ ਵੀ ਰੰਗਮੰਚ ਦੇ ਨਾਲ ਸੰਬੰਧ ਰੱਖਦੇ ਨੇ, ਭਾਵ ਕਿ ਜੋ ਸੱਭਿਆਚਾਰ ਦੇ ਪ੍ਰੇਮੀ ਨੇ, ਉਹ ਇੱਕ ਜਗ੍ਹਾ ਇਕੱਠੇ ਹੋ ਕੇ ਇੱਕ ਵਧੀਆ ਇਲਾਕੇ ਵਿੱਚ ਰਹਿਣ ਅਤੇ ਉੱਥੇ ਆਪਣੀ ਕਲਾ ਨੂੰ ਹੋਰ ਨਿਖੇਰਨ। ਇਹ ਸੁਪਨੇ ਦੇ ਚੱਲਦਿਆਂ ਉਹਨਾਂ ਵੱਲੋਂ ਜੋ preetnagar ਹੈ, ਮਤਲਬ ਪਲੈਨਡ ਸਿਟੀ ਉਹਨਾਂ ਵੱਲੋਂ ਜੋ ਹੈ ਉਹ ਬਣਾਈ ਗਈ। ਅਤੇ ਉਹਦੇ ਵਿੱਚ ਹੁਣ ਇਹ ਕਿਤਾਬ 'ਚ ਮੁਤਾਬਕ ਉੱਨੀ ਸੌ ਤੇ ਅਠੱਤੀ ਦੇ ਵਿੱਚ ਉੱਥੇ ਜੋ ਵਸੋਂ ਹੈ ਉਹ ਹੋਣੀ ਸ਼ੁਰੂ ਹੋ ਗਈ ਸੀ। ਤਕਰੀਬਨ ਤਕਰੀਬਨ ਸੋਲਾਂ ਪਰਿਵਾਰ ਜੋ ਹਨ ਉਹ ਇੱਥੇ ਉਹਨਾਂ ਨੇ ਆ ਕੇ ਵਸੋਂ ਕਰ ਲਈ ਸੀ, ਜਿਨ੍ਹਾਂ ਵਿੱਚ ਮਤਲਬ ਪੰਜਾਬ ਦੇ ਜਾਂ ਪੰਜਾਬੀ ਦੇ ਪ੍ਰਸਿੱਧ ਜੋ ਸਾਹਿਤਕਾਰ, ਰੰਗਮੰਚ ਨਾਲ ਸੰਬੰਧਿਤ ਸ਼ਖਸੀਅਤਾਂ ਜਿਵੇਂ ਬਲਰਾਜ ਸਾਹਨੀ ਸਾਹਿਬ, ਨਾਨਕ ਸਿੰਘ ਨਾਵਲਕਾਰ, ਗੁਰਬਖਸ਼ ਸਿੰਘ ਪ੍ਰੀਤਲੜੀ, ਇਸ ਤਰ੍ਹਾਂ ਬਹੁਤ ਸਾਰੇ ਹੋਰ ਜੋ ਸੱਭਿਆਚਾਰ ਨਾਲ ਸੰਬੰਧਿਤ, ਸਾਹਿਤ ਨਾਲ ਸੰਬੰਧਿਤ, ਰੰਗਮੰਚ ਨਾਲ ਸੰਬੰਧਿਤ ਸ਼ਖਸੀਅਤਾਂ ਜੋ ਹਨ, ਉੱਥੇ ਉਹਨਾਂ ਨੇ ਆਪਣੇ ਆਪਣੀ ਰਿਹਾਇਸ਼ ਕਰ ਲਈ ਸੀ। ਹੁਣ ਦੇਖੋ ਇਹ ਸਾਨੂੰ ਆਪਾਂ ਦੇਖ ਰਹੇ ਮਤਲਬ ਬਹੁਤ ਹੁਣ ਟਾਵੇਂ ਟਾਵੇਂ ਵਿਰਲੇ ਵਿਰਲੇ ਘਰ ਇੱਥੇ ਸਾਨੂੰ ਦਿਸ ਰਹੇ ਨੇ, ਅਤੇ ਪਾ ਜੋ ਸੁਪਨਾ ਲਿਆ ਸੀ ਉਹ ਖੈਰ ਸਾਕਾਰ ਹੋਣੋਂ ਥੋੜ੍ਹਾ ਪਿੱਛੇ ਰਹਿ ਗਿਆ। ਕਾਰਨ ਇਹਦਾ ਪਤਾ ਕੀ ਬਣਿਆ? ਕਾਰਨ ਬਣਿਆ ਜੀ ਭਾਰਤ ਪਾਕਿਸਤਾਨ ਦੀ ਵੰਡ, ਜਾਂ ਜਦੋਂ ਦੇਸ਼ ਦੀ ਵੰਡ ਹੋਈ ਉੱਨੀ ਸੌ ਸੰਤਾਲੀ, ਉਹਨੇ ਇਹਦੇ ਉੱਪਰ, ਇਸ ਸੁਪਨੇ ਉੱਪਰ ਬਹੁਤ ਬੁਰਾ ਪ੍ਰਭਾਵ ਪਾਇਆ। ਅਸਲ ਵਿੱਚ ਭਾਰਤ ਪਾਕਿਸਤਾਨ ਦੀ ਵੰਡ ਦੀ ਜੋ ਲਕੀਰ ਖਿੱਚੀ ਗਈ ਨਾ, ਉਹ ਪੰਜਾਬ ਚੋਂ ਖਿੱਚੀ ਗਈ, ਅਤੇ ਜਦੋਂ ਲਕੀਰ ਖਿੱਚੀ ਗਈ ਨਾ ਵੰਡ ਦੀ, ਤਾਂ preetnagar ਦੇ ਬਹੁਤ ਨਜ਼ਦੀਕ ਖਿੱਚੀ ਗਈ। ਅਸਲ ਦੇ ਵਿੱਚ preetnagar ਜੋ ਹੈ ਨਾ, ਇਹ Amritsar ਅਤੇ ਲਾਹੌਰ ਦੋਵਾਂ ਦੇ ਵਿਚਕਾਰ ਬਹੁਤ ਰਮਣੀਕ ਜਗ੍ਹਾ ਦੇ ਉੱਪਰ ਬਣਾਇਆ ਗਿਆ ਸੀ, ਪਰ ਵੰਡ ਹੋਣ ਕਰਕੇ ਇਹ ਇੰਟਰਨੈਸ਼ਨਲ ਬਾਰਡਰ ਲਾਈਨ ਦੇ ਬਿਲਕੁਲ ਨਜ਼ਦੀਕ ਆ ਗਿਆ। ਜਦੋਂ ਕੋਈ ਵੀ ਇਲਾਕਾ ਬਾਰਡਰ ਦੇ ਨਜ਼ਦੀਕ ਆ ਜਾਵੇ, ਉੱਥੇ ਫਿਰ ਗੜਬੜ ਹੋਣੀ ਸੁਭਾਵਿਕ ਹੁੰਦੀ, ਸੁਭਾਵਿਕ ਗੱਲ ਹੁੰਦੀ ਹੈ। ਉੱਥੋਂ ਫਿਰ ਹੌਲੀ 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 ਵਸਨੀਕਾਂ ਨੇ ਉੱਥੋਂ ਹਿਜਰਤ ਕਰਨੀ ਸ਼ੁਰੂ ਕਰ ਦਿੱਤੀ। ਬਾਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿੰਨੇ ਕੁ ਕਹਿ ਲਓ ਵੀ ਉਤਸ਼ਾਹ ਦੇ ਨਾਲ ਗੁਰਬਖਸ਼ ਸਿੰਘ ਜੀ ਨੇ ਸੁਪਨਾ ਲਿਆ ਸੀ ਵੀ ਇੱਕ ਘੁੱਗ ਵਸਦਾ ਇੱਕ ਨਗਰ ਹੋਵੇਗਾ, ਅਸਲ ਦੇ ਵਿੱਚ ਦੇਸ਼ ਦੀ ਵੰਡ ਨੇ ਉਹ ਜੋ ਸੁਪਨਾ ਸਾਕਾਰ ਨਹੀਂ ਹੋਣ ਦਿੱਤਾ, ਲੇਕਿਨ ਕਲਾ ਦੇ ਪ੍ਰੇਮੀਆਂ ਨੇ, ਸਾਹਿਤ ਦੇ ਪ੍ਰੇਮੀਆਂ ਨੇ ਉਹਨਾਂ ਦੇ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਇੱਥੇ ਜੋ ਗੁਰਬਖਸ਼ ਸਿੰਘ ਨਾਨਕ ਸਿੰਘ ਫਾਊਂਡੇਸ਼ਨ ਦੀ ਸਥਾਪਨਾ ਕੀਤੀ, ਜੋ ਕਿ ਮਤਲਬ ਕਲਾ ਪ੍ਰੇਮੀਆਂ ਨੂੰ, ਸਾਹਿਤ ਪ੍ਰੇਮੀਆਂ ਨੂੰ ਜਾਂ ਜੋ ਖੋਜੀ ਹੁੰਦੇ ਨੇ ਸਾਹਿਤ ਦੇ, ਉਹਨਾਂ ਵਾਸਤੇ ਇੱਕ ਢੁਕਵੀਂ ਜੋ ਜਗ੍ਹਾ ਹੈ ਉਹ ਕਹਿ ਸਕਦੇ ਹਾਂ ਜੀ। ਅਤੇ ਇੱਥੇ ਇੱਕ ਹੋਰ ਚੀਜ਼ ਹੈ ਵੀ ਉਹ ਆਪਾਂ ਦੇਖੀ ਸੀ Jahangir ਦੀ ਅਰਾਮਗਾਹ। ਉਹ ਉੱਥੇ ਦੱਸਿਆ ਗਿਆ ਉੱਥੇ ਲੋਕਲ ਵਸਨੀਕ ਵੱਲੋਂ ਵੀ ਜਦੋਂ ਲਾਹੌਰ ਤੋਂ ਕਿਤੇ Jahangir ਕਸ਼ਮੀਰ ਵਾਲੇ ਪਾਸੇ ਜਾਂਦਾ ਸੀ ਤਾਂ ਉਹ ਇਸੇ ਰਸਤੇ ਤੋਂ ਜਾਂਦਾ ਸੀ, ਅਤੇ ਉੱਥੇ ਹੁਣ ਉਹ ਜੋ ਉਹਦੀ ਅਰਾਮਗਾਹ ਬਣੀ ਹੋਈ ਹੈ, ਜੋ ਕਿ ਮਤਲਬ ਖਸਤਾ ਹਾਲਤ 'ਚ ਹੈ, ਲੇਕਿਨ ਉਹਦਾ ਜੋ ਸਟਰਕਚਰ ਹੈ ਉਹ ਮੌਕੇ 'ਤੇ ਮੌਜੂਦ ਹੈ। ਬਸ ਜੀ, ਇਹ ਸੀ ਸਾਡਾ ਅੱਜ ਦਾ ਜੋ ਮੰਜ਼ਿਲ preetnagar, Sardar ਗੁਰਬਖਸ਼ ਸਿੰਘ ਪ੍ਰੀਤਲੜੀ ਜੀ ਦਾ ਸੁਪਨਿਆਂ ਦਾ ਨਗਰ preetnagar। ਅਤੇ ਜੇਕਰ ਤੁਹਾਨੂੰ ਇਹ ਵਲੋਗ ਪਸੰਦ ਆਇਆ ਤਾਂ ਕਾਈਂਡਲੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਅਤੇ ਕੋਸ਼ਿਸ਼ ਕਰਾਂਗੇ ਅਗਾਂਹ ਵੀ ਆਪਾਂ ਕੋਈ ਨਾ ਕੋਈ ਵਧੀਆ ਜੋ ਹੈ ਇਹੋ ਜਿਹੀ ਲੋਕੇਸ਼ਨ ਜੋ ਹਨ, ਜੋ ਕਿ punjab 'ਚ ਸਾਡੇ ਵਾਸਤੇ ਦੇਖਣੀਆਂ ਬਹੁਤ ਜ਼ਰੂਰੀ ਹਨ, ਉਹ ਤੁਹਾਨੂੰ ਤੁਹਾਡੀ ਨਜ਼ਰੀ ਉਹ ਕਰ ਸਕੀਏ ਜੀ। ਅੱਜ ਦਾ ਜੋ ਵਲੋਗ ਹੈ ਇੱਥੇ ਇਹਦੀ ਸਮਾਪਤੀ ਕਰਦੇ ਹਾਂ। ਫਿਰ ਅਗਲੇ ਭਾਗ ਦੇ ਵਿੱਚ ਆਪਾਂ ਫਿਰ ਜੋ ਇਸ ਮਾਝੇ ਇਲਾਕੇ ਦੇ ਜੋ ਹੋਰ ਲੋਕੇਸ਼ਨਸ ਨੇ, ਜਿਨ੍ਹਾਂ ਬਾਰੇ ਮੈਂ ਤੁਹਾਨੂੰ ਥੋੜ੍ਹਾ ਬਹੁਤਾ ਦੱਸਿਆ ਹੈ, ਆਪਾਂ ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਜੀ। ਠੀਕ ਹੈ ਜੀ, ਇੱਥੇ ਹੁਣ ਕਰਦੇ ਹਾਂ ਵਲੋਗ ਦੀ ਸਮਾਪਤੀ। ਮਿਲਾਂਗੇ ਨਵੇਂ ਵਲੋਗ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।